ਹੁਣ ਜਿਵੇਂ ਕਿ ਤੁਹਾਡੇ ਪਿੱਛੇ ਲਿਖਿਆ ਹੋਇਆ ਹੈ, ਦੇਖੋ, tu o lei। ਹੁਣ ਜਿਹੜਾ tu ਹੈਗਾ ਵਾ, tu ਇੱਕ pronome italiano ਆ ਤੇ ਇਟਾਲੀਅਨ pronome ਆ, ਇਹਦਾ ਮਤਲਬ ਤੂੰ ਆ ਪੰਜਾਬੀ ਦੇ ਵਿੱਚ। ਅਗਰ ਤੁਸੀਂ ਕਿਸੇ ਦੇ ਲਈ tu use ਕਰਦੇ ਪਏ ਹੋ, ਅਗਰ ਤੁਸੀਂ ਕਿਸੇ ਦੇ ਲਈ tu use ਕੀਤਾ, tu ਦਾ ਮਤਲਬ ਸਿਰਫ ਤੂੰ ਹੀ ਆ। ਮਤਲਬ tu, tu ਦਾ ਮਤਲਬ ਕਿ ਅਗਰ ਤੁਸੀਂ ਚਾਹੇ ਕਿਸੇ ਨੂੰ ਛੋਟੇ ਨੂੰ ਬੁਲਾਉਂਦੇ ਪਏ ਹੋ, ਚਾਹੇ ਵੱਡੇ ਨੂੰ ਬੁਲਾਉਂਦੇ ਪਏ ਹੋ, ਚਾਹੇ ਅਗਰ ਤੁਸੀਂ ਕਿਸੇ ਨੂੰ ਰਿਸਪੈਕਟ ਦੇਣਾ ਚਾਹੁੰਦੇ ਹੋ, ਤੁਸੀਂ ਉਹਨੂੰ ਵੀ ਬੁਲਾਉਂਦੇ ਪਏ ਹੋ, ਤੇ ਅਗਰ ਤੁਸੀਂ ਉਸ ਨਾਲ ਗੱਲ ਕਰਦੇ ਪਏ ਹੋ, ਉਸ ਇਨਸਾਨ ਦੇ ਨਾਲ, ਤੇ ਤੁਸੀਂ pronome tu ਲਾ ਕੇ ਗੱਲ ਕਰਦੇ ਪਏ ਹੋ, ਤਾਂ ਇਹਦਾ ਮਤਲਬ ਤੂੰ ਹੀ ਆ, ਇਹਦਾ ਮਤਲਬ ਤੂੰ ਹੀ ਆ। ਜਿਵੇਂ ਐਗਜ਼ਾਮਪਲ, ਅਸੀਂ ਇੱਥੋਂ ਐਗਜ਼ਾਮਪਲਾਂ ਚੁੱਕਦੇ ਹਾਂ, ਧਿਆਨ ਦੇ ਨਾਲ। ਐਗਜ਼ਾਮਪਲ ਲੈਂਦੇ ਹਾਂ, ਜਿੱਦਾਂ ਮੈਂ ਕਹਾਂ ਜੀ, ਕਿਸੇ ਨੇ ਮੈਨੂੰ ਕਿਹਾ come, ਵੱਡੇ ਅੱਖਰ 'ਚ ਕਰ ਲਈਏ, come stai? ਠੀਕ ਹੈ, ਮੈਂ ਕਹਿ ਦਿੱਤਾ io sto bene, ਮੈਂ ਠੀਕ ਆ। E tu? ਅਤੇ ਤੂੰ ਕਿਵੇਂ ਆ? E tu ਮਤਲਬ ਅਤੇ ਤੂੰ ਕਿਵੇਂ ਆ? ਹੁਣ ਕਿਸੇ ਨੇ ਮੈਨੂੰ ਪੁੱਛਿਆ quanti anni, ਆ ਵੀ ਲਿਖ ਦਿੱਤਾ, quanti anni hai, ਤੇਰੀ ਕਿੰਨੀ ਉਮਰ ਹੈ? ਮੈਂ ਕਹਿ ਦਿੱਤਾ io ho 36 anni, e tu? ਅਤੇ ਤੂੰ ਜਾਂ ਤੇ ਤੇਰੀ। ਹੁਣ ਅਗਰ ਮੈਂ tu tu use ਕਰਦਾ ਪਿਆ, ਸਿਰਫ ਮੈਂ ਇਕੱਲੇ pronome ਦੀ ਗੱਲ ਕਰਦਾ ਪਿਆ ਹਾਲੇ। ਅਗਰ ਮੈਂ tu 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 use ਕਰਦਾ ਮੈਂ, ਤੇ tu ਦਾ ਮਤਲਬ ਤੂੰ ਹੀ ਆ। ਅਗਰ ਮੈਂ ਕਿਸੇ ਲਈ tu use ਕਰਦਾ ਪਿਆ, ਤੇ tu ਦਾ ਮਤਲਬ ਤੂੰ ਹੀ ਆ। ਸੋ ਅਗਰ ਮੈਂ ਕਿਸੇ ਨੂੰ ਰਿਸਪੈਕਟ ਵੀ ਦੇਣਾ ਚਾਹੁੰਦਾ ਹੈ ਤੇ ਮੈਂ ਉਹਦੇ ਲਈ tu use ਕਰਦਾ ਪਿਆ ਹੈ, ਤੇ tu ਦਾ ਮਤਲਬ ਸਿਰਫ ਤੂੰ ਆ। ਧਿਆਨ ਦੇ ਨਾਲ ਸਮਝੋ। ਜੇ ਮੈਂ ਕਿਸੇ ਨੂੰ ਕਹਾਂ ਕਿ io abito a Roma, ਮੈਂ ਰੋਮਾ 'ਚ ਰਹਿੰਦਾ ਹਾਂ। E tu? ਅਤੇ ਤੂੰ, ਅਤੇ ਤੂੰ ਕਿੱਥੇ ਰਹਿੰਦਾ ਹੈ? ਹੁਣ ਮੈਂ tu ਲਾਇਆ, tu ਦਾ ਮਤਲਬ ਤੂੰ ਹੀ ਆ। ਜਿੱਦਾਂ ਮੈਂ ਕਹਾਂ mi piace, ਮੈਨੂੰ ਪਸੰਦ ਹੈ, la pizza, ਮੈਨੂੰ ਪੀਜ਼ਾ ਪਸੰਦ ਹੈ। E a te, ਅਤੇ ਤੈਨੂੰ। ਹੁਣ ਮੈਂ tu ਦੀ ਜਗ੍ਹਾ ਤੇ a te ਲਾ ਦਿੱਤਾ, ਉਹ ਤੁਹਾਨੂੰ ਵੀ ਪਤਾ ਕਿਉਂ, ਕਿਉਂਕਿ ਤੁਹਾਨੂੰ ਸਿਖਾਇਆ ਹੈਗਾ ਕਿ ਅਗਰ ਅਸੀਂ ਪ੍ਰੈਪੋਜੀਸ਼ਨ ਤੋਂ ਬਾਅਦ, ਤੁਹਾਨੂੰ ਇਹ ਚੀਜ਼ ਸਿਖਾਈ ਹੈਗੀ ਆ ਕਿ ਪ੍ਰੈਪੋਜੀਸ਼ਨ ਤੋਂ ਬਾਅਦ io ਦੀ ਜਗ੍ਹਾ ਤੇ ਮੈਂ ਲੱਗਦਾ ਤੇ tu ਦੀ ਜਗ੍ਹਾ ਤੇ te ਲੱਗਦਾ ਹੈ, ਤਾਂ ਕਰਕੇ ਮੈਨੂੰ ਪਸੰਦ ਹੈ ਪੀਜ਼ਾ ਤੇ ਤੈਨੂੰ, ਹੈ ਨਾ? ਫਿਰ ਮੈਂ ਇਹ ਵੀ ਯੂਜ਼ ਕਰ ਦਿੱਤਾ। ਮਤਲਬ ਕਹਿਣ ਦਾ ਭਾਵ, ਹੋਰ ਵੀ ਆਪਾਂ ਐਗਜ਼ਾਮਪਲ ਚੁੱਕਦੇ ਹਾਂ।
ਹੋਰ, io lavoro in una fabbrica. ਮੈਂ ਇੱਕ ਫੈਕਟਰੀ ਵਿੱਚ ਕੰਮ ਕਰਦਾ ਹਾਂ। E tu, ਅਤੇ ਤੂੰ? ਅਤੇ ਤੂੰ ਕਿੱਥੇ ਕੰਮ ਕਰਦਾ ਹੈ? ਸੋ ਹੁਣ ਤੂੰ, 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 ਤੂੰ। ਅਗਰ ਮੈਂ ਤੂੰ ਯੂਜ਼ ਕਰਦਾ ਪਿਆ ਹੈ ਤੇ ਤੂੰ ਦਾ ਮਤਲਬ ਹੈਗਾ ਤੂੰ ਪੰਜਾਬੀ ਦੇ ਵਿੱਚ। ਅਗਰ ਤੁਸੀਂ ਤੂੰ ਯੂਜ਼ ਕਰਦੇ ਪਏ ਹੋ ਤੇ ਤੂੰ ਦਾ ਮਤਲਬ ਤੂੰ ਹੀ ਆ। ਤੂੰ ਦਾ ਮਤਲਬ ਹੈਗਾ ਵਾ ਤੂੰ। ਹੁਣ ਅਗਰ ਮੈਂ ਉਸ ਇਨਸਾਨ ਨੂੰ ਤੂੰ ਕਰਕੇ ਨਹੀਂ ਬੁਲਾਉਣਾ ਚਾਹੁੰਦਾ, ਕਿਉਂਕਿ ਤੂੰ ਦਾ ਮਤਲਬ ਤਾਂ ਤੂੰ ਆ, ਜਿਹਨੂੰ ਪੰਜਾਬੀ 'ਚ ਵੀ ਤੂੰ ਕਵਾਂਗੇ। ਹੁਣ ਉਸ ਇਨਸਾਨ ਨੂੰ ਮੈਂ ਤੂੰ ਨਹੀਂ ਕਹਿਣਾ ਚਾਹੁੰਦਾ, ਉਸ ਨੂੰ ਮੈਂ ਤੁਸੀਂ ਕਹਿਣਾ ਚਾਹੁੰਦਾ ਵਾਂ, ਤੇ ਉਹਦੇ ਲਈ ਮੈਂ ਪ੍ਰੋਨੋਮੇ ਯੂਜ਼ ਕਰੂੰਗਾ lei। ਵੈਸੇ voi ਵੀ ਯੂਜ਼ ਕੀਤਾ ਜਾ ਸਕਦਾ ਹੈ। ਵੈਸੇ ਗੱਲ ਕਰਨ ਦੀ ਹੈ, voi ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ, voi ਵੀ ਵਰਤੋਂ ਦੇ ਵਿੱਚ ਲਿਆ ਸਕਦੇ ਹਾਂ, ਪਰ voi ਨੂੰ ਹੁਣ ਜ਼ਿਆਦਾ ਯੂਜ਼ ਨਹੀਂ ਕੀਤਾ ਜਾਂਦਾ। Voi ਦੀ ਜਗ੍ਹਾ ਤੇ lei ਜਿਹੜਾ ਵਾ ਜ਼ਿਆਦਾ ਕਹਿ ਲਓ ਟ੍ਰੈਂਡਿੰਗ ਦੇ ਵਿੱਚ ਆ ਜਾਂ ਜ਼ਿਆਦਾ ਇਹਦੀ ਵਰਤੋਂ ਹੁੰਦੀ ਆ। ਹੁਣ ਅਗਰ ਮੈਂ ਕਿਹਾ ਕਿ io sto bene, e tu, ਅਤੇ ਤੂੰ, ਅਗਰ ਮੈਂ ਕਹਿਣਾ ਮੈਂ ਠੀਕ ਹਾਂ ਅਤੇ ਤੁਸੀਂ, ਤੇ ਮੈਂ ਕਹਾਂਗਾ e lei। Io ho 36 anni, ਮੈਂ 36 ਸਾਲ ਦਾ ਹਾਂ। E tu, ਅਤੇ ਤੂੰ। ਅਗਰ ਮੈਂ ਕਹਿਣਾ ਅਤੇ ਤੁਸੀਂ, ਮੈਂ ਕਹੂੰਗਾ e lei। Io abito a Roma, ਮੈਂ ਰੋਮਾ 'ਚ ਰਹਿੰਦਾ ਹਾਂ। E tu, ਅਤੇ ਤੂੰ, ਅਤੇ ਤੂੰ ਕਿੱਥੇ ਰਹਿੰਦਾ ਹੈ? E lei। ਅਗਰ ਤੁਸੀਂ ਕਹਿਣਾ ਵਾ, Mi piace la pizza, ਮੈਨੂੰ ਪੀਜ਼ਾ ਪਸੰਦ ਹੈ। E a te, ਅਤੇ ਤੈਨੂੰ? ਨੋ, e a lei, ਅਤੇ ਤੁਹਾਨੂੰ, respected form. Io lavoro in una fabbrica, ਮੈਂ ਇੱਕ ਫੈਕਟਰੀ ਵਿੱਚ ਕੰਮ ਕਰਦਾ ਹਾਂ। E tu, ਅਤੇ ਤੂੰ, ਅਤੇ ਤੁਸੀਂ ਕਹਿਣਾ ਹੈ e lei। Lei ਜਿਹੜਾ ਹੈਗਾ ਵਾ, ਉਹ ਰਿਸਪੈਕਟਡ ਫਾਰਮ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਹੈ। ਅਗਰ ਤੁਸੀਂ ਕਿਸੇ ਨੂੰ ਤੂੰ ਕਰਕੇ ਬੁਲਾਉਂਦੇ ਹੋ ਤੇ ਤੂੰ ਦਾ ਮਤਲਬ ਤੂੰ ਹੀ ਆ। ਅਗਰ ਤੁਸੀਂ ਕਿਸੇ ਨੂੰ ਤੂੰ ਕਰਕੇ ਬੁਲਾਉਂਦੇ ਹੋ ਤੇ ਤੂੰ ਦਾ ਮਤਲਬ ਤੂੰ ਹੀ ਆ। ਅਗਰ ਤੁਸੀਂ ਉਹਨੂੰ ਤੂੰ ਨਹੀਂ ਕਹਿਣਾ ਚਾਹੁੰਦੇ, ਉਹਨੂੰ ਰਿਸਪੈਕਟ ਦੇਣਾ ਚਾਹੁੰਦੇ ਹੋ, ਤੇ ਉਹਦੇ ਲਈ ਜਿਹੜਾ ਪ੍ਰੋਨੋਮੇ ਹੈਗਾ ਵਾ, ਉਹ lei use ਕੀਤਾ ਜਾਵੇਗਾ। Lei ਜਿਹੜਾ ਪ੍ਰੋਨੋਮੇ ਹੈਗਾ ਵਾ, ਰਿਸਪੈਕਟ ਤੌਰ ਤੇ ਵਰਤਿਆ ਜਾਂਦਾ ਵਾ ਕਿਸੇ ਨੂੰ ਰਿਸਪੈਕਟ ਦੇਣ ਦੇ ਲਈ। ਮਤਲਬ ਅਗਰ ਤੁਸੀਂ ਇੱਛਾ ਰੱਖਦੇ ਹੋ ਕਿ ਜਿਸ ਇਨਸਾਨ ਨਾਲ ਤੁਸੀਂ ਗੱਲ ਕਰਦੇ ਹੋ ਤੇ ਤੁਸੀਂ ਉਹਨੂੰ ਰਿਸਪੈਕਟ ਦੇਣਾ ਚਾਹੁੰਦੇ ਹੋ, ਕਿ ਅਗਰ ਤੁਸੀਂ ਇੱਛਾ ਰੱਖਦੇ ਹੋ ਉਸ ਨੂੰ ਰਿਸਪੈਕਟ ਦੇਣ ਦੀ ਜਿਸ ਨਾਲ ਤੁਸੀਂ ਗੱਲ ਕਰਦੇ ਪਏ, ਤਾਂ ਤੁਸੀਂ ਉੱਥੇ ਪ੍ਰੋਨੋਮੇ ਯੂਜ਼ ਕਰੋਗੇ lei। Respected farm ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਹੈ। ਪਰ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਤੇ ਜਾਓ ਤੇ ਉੱਥੇ lei lei use ਕਰੀ ਜਾਓ। ਇਹ ਡਿਪੈਂਡ ਕਰਦਾ ਹੈ ਅਗਲੇ ਇਨਸਾਨ ਦੇ ਵੀ ਗੱਲ ਕਰਨ ਦੇ ਤਰੀਕੇ ਨਾਲ ਕਿ ਅਗਲਾ ਤੁਹਾਡੇ ਨਾਲ ਕਿਸ ਵੇ ਦੇ ਨਾਲ ਗੱਲ ਕਰਨਾ ਚਾਹੁੰਦਾ ਹੈ।
ਜੇ ਅਗਲਾ ਤੁਹਾਡੇ ਨਾਲ ਤੂੰ ਵਾਲੀ ਫਾਰਮ ਦੇ ਵਿੱਚ ਗੱਲ ਕਰਦਾ ਹੈ, ਤਾਂ ਤੁਸੀਂ ਵੀ ਫਿਰ ਤੂੰ ਵਾਲੀ ਫਾਰਮ ਦੇ ਵਿੱਚ ਹੀ ਗੱਲ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਉੱਥੇ lei use ਕਰੋ। ਜਾਂ ਤੁਸੀਂ ਕਿਸੇ ਨੂੰ lei ਕਰਕੇ ਵੀ ਯੂਜ਼ ਕਰਦੇ ਪਏ ਹੋ, lei pronome use ਕਰਦੇ ਪਏ ਹੋ, ਉਹ ਤੁਹਾਨੂੰ ਤੂੰ ਤੂੰ ਕਰਦਾ ਪਿਆ ਹੈ, ਤਾਂ ਫਿਰ ਵੀ ਸਹੀ ਨਹੀਂ ਹੈਗਾ। ਸੋ ਇਹ ਡਿਪੈਂਡ ਕਰਦਾ ਹੈ ਕਿ ਹਾਂ, ਕਹਿਣ ਦਾ ਭਾਵ ਇਹੀ ਹੈਗਾ ਕਿ ਤੁਸੀਂ ਅਗਰ ਚਾਹੁੰਦੇ ਹੋ ਅਗਰ ਕਿਸੇ ਨੂੰ ਰਿਸਪੈਕਟ ਦੇਣੀ, ਤਾਂ ਤੁਸੀਂ ਉਹਨੂੰ ਤੂੰ ਪ੍ਰੋਨੋਮੇ ਨਹੀਂ ਲਾ ਸਕਦੇ, ਤੁਸੀਂ ਉਹਨੂੰ lei ਕਹਿ ਕੇ ਬੁਲਾਓਗੇ। Lei ਤੁਸੀਂ, lei ਦਾ ਮਤਲਬ ਤੁਸੀਂ ਹੁੰਦਾ। ਸੋ ਕੋਈ ਮੈਟਰ ਨਹੀਂ ਕਰਦਾ, ਚਾਹੇ maschio ਹੋਵੇ, ਚਾਹੇ femmina ਹੋਵੇ, ਚਾਹੇ ਮੁੰਡਾ, ਚਾਹੇ ਕੁੜੀ, ਤੁਸੀਂ ਉਹਨੂੰ ਰਿਸਪੈਕਟ ਦੇਣੀ ਹੈ ਤਾਂ ਤੁਸੀਂ ਉਹਨੂੰ lei ਹੀ ਕਹੋਗੇ। ਪਰ ਡਿਪੈਂਡ ਕਰਦਾ ਹੈ ਅਗਲੇ ਦੇ ਅੰਦਾਜ਼ ਗੱਲ ਕਰਨ ਦੇ ਤਰੀਕੇ ਨਾਲ ਕਿ ਅਗਲਾ ਜਿੱਦਾਂ ਦੀ ਫਾਰਮ ਤੁਹਾਡੇ ਨਾਲ ਯੂਜ਼ ਕਰਦਾ ਹੈਗਾ ਹੈ, ਤੇ ਹਾਂ, ਉਸ ਫਾਰਮ ਦੇ ਅਕੋਰਡਿੰਗ ਤੁਸੀਂ ਵੀ ਦੇਖੋਗੇ ਕਿ ਤੁਸੀਂ ਕਿਸ ਫਾਰਮ ਨੂੰ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਕਿਸ ਫਾਰਮ ਨੂੰ ਯੂਜ਼ ਕਰੋਗੇ, ਤੂੰ ਨੂੰ ਜਾਂ lei ਨੂੰ। ਹੁਣ ਇੱਥੋਂ ਤੱਕ ਠੀਕ ਹੋ ਗਿਆ ਕਿ ਮੈਂ ਕਿਸੇ ਨੂੰ ਕਹਿਣਾ ਵਾ ਅਤੇ ਤੁਸੀਂ, ਅਤੇ ਤੁਸੀਂ, ਅਤੇ ਤੁਸੀਂ, ਅਤੇ ਤੁਸੀਂ, ਅਤੇ ਤੁਸੀਂ। ਉੱਥੇ ਮੈਂ lei, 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 lei use ਕਰੀ ਗਿਆ। Lei ਦਾ ਮਤਲਬ ਤੁਸੀਂ ਹੁੰਦਾ ਵਾ। ਅੱਗੇ ਚਾਹੇ maschio ਹੋਵੇ, ਚਾਹੇ femmina ਹੋਵੇ, ਦੋਵਾਂ ਦੇ ਲਈ ਆਪਾਂ lei ਹੀ ਯੂਜ਼ ਕਰਾਂਗੇ। ਸੋ ਇੱਥੇ ਆਪਾਂ ਲਿਖ ਲਈਏ maschio ਤੇ femmina, ਤੁਹਾਨੂੰ ਕਲੀਅਰ ਹੋ ਗਿਆ। Maschio, femmina ਦੋਵਾਂ ਦੇ ਲਈ ਇਹੀ ਯੂਜ਼ ਹੋਊਗਾ। ਹੁਣ ਗੱਲ ਇਹ ਹੈਗੀ ਆ ਕਿ ਅਸੀਂ ਗੱਲਾਂ ਵੀ ਤੇ ਕਰਨੀਆਂ ਵਾ, ਕਿਉਂਕਿ ਅਸੀਂ ਤੁਸੀਂ, ਤੁਸੀਂ, ਤੁਸੀਂ ਕਹੀ ਜਾਣਾ, ਅੱਗੇ ਵੀ ਤਾਂ ਕੁਝ ਬੋਲਣਾ ਕਿ ਨਹੀਂ? ਅੱਗੇ ਵੀ ਤਾਂ ਆਪਾਂ ਗੱਲਾਂ ਕਰਨੀਆਂ ਨਾ। ਸੋ ਅੱਗੇ ਜਿਹੜੀ ਅਸੀਂ ਗੱਲਾਂ ਕਰਨੀਆਂ ਵਾ, ਹੁਣ ਉਹਨਾਂ ਗੱਲਾਂ ਦੀ ਗੱਲ ਕਰਾਂਗੇ। ਹੁਣ ਉਹਨਾਂ ਗੱਲਾਂ ਨੂੰ ਕਿਵੇਂ ਕਰਨਾ ਵਾ? ਗੱਲ ਇਹ ਹੈਗੀ ਆ ਕਿ ਉਹਨਾਂ ਗੱਲਾਂ ਨੂੰ ਅਸੀਂ ਕਿਵੇਂ ਕਰਨਾ ਵਾ। ਧਿਆਨ ਦੇ ਨਾਲ ਦੇਖੋ। ਹੁਣ ਇੱਥੇ ਮੈਂ ਕਿਸੇ ਨੂੰ ਕਿਹਾ come stai, ਤੂੰ ਕਿਵੇਂ ਆ? ਧਿਆਨ ਦੇ ਨਾਲ ਦੇਖੋ, ਮੈਂ ਕਹਿ ਦਿੱਤਾ come stai, ਤੂੰ ਕਿਵੇਂ ਆ? ਹੁਣ ਅਗਰ ਮੈਂ ਉਸ ਇਨਸਾਨ ਨੂੰ ਰਿਸਪੈਕਟ ਦੇਣਾ ਚਾਹੁੰਦਾ ਹਾਂ, ਤੇ ਉੱਥੇ ਮੈਂ ਫਾਰਮ ਵੀ ਉਹੀ ਯੂਜ਼ ਕਰਨੀ ਆ ਰਿਸਪੈਕਟ ਦੇਣ ਦੇ ਲਈ, ਜੋ ਥਰਡ ਪਰਸਨ ਲਈ ਯੂਜ਼ ਕੀਤੀ ਜਾਂਦੀ ਆ। Pronome ਤੇ ਤੁਹਾਨੂੰ ਪਤਾ ਲੱਗ ਗਿਆ lei ਆ, ਪਰ ਉਹੀ ਫਾਰਮ ਯੂਜ਼ ਕਰਨੀ ਆ ਜੋ ਥਰਡ ਪਰਸਨ, ਜੋ lui ਅਤੇ lei ਨਾਲ ਯੂਜ਼ ਕੀਤੀ ਜਾਂਦੀ ਆ, ਉਸ ਸੈਕਿੰਡ ਪਰਸਨ ਦੇ ਨਾਲ, ਉਸ ਤੂੰ ਦੇ ਨਾਲ, ਉਸ ਨੂੰ ਰਿਸਪੈਕਟ ਦੇਣ ਦੇ ਲਈ। ਸੋ come stai, come sta, come stai, ਤੂੰ ਕਿਵੇਂ ਆ? Come sta, ਤੁਸੀਂ ਕਿਵੇਂ ਹੋ? Quanti anni hai, ਤੇਰੀ ਕਿੰਨੀ ਉਮਰ ਹੈ? Quanti anni ha, ਤੁਹਾਡੀ ਕਿੰਨੀ ਉਮਰ ਹੈ? ਓਕੇ। Dove abiti, ਤੂੰ ਕਿੱਥੇ ਰਹਿੰਦਾ ਹੈ?
Dove abita? ਤੁਸੀਂ ਕਿੱਥੇ ਰਹਿੰਦੇ ਹੋ? Dove lavori? ਤੂੰ ਕੀ ਕੰਮ ਕਰਦਾ ਹੈ? Dove lavora? ਤੁਸੀਂ ਕੀ ਕੰਮ ਕਰਦੇ ਹੋ? Da quanto tempo sei in Italia? ਤੂੰ ਇਟਲੀ ਵਿੱਚ ਕਿੰਨੇ ਸਮੇਂ ਤੋਂ ਹੈ? Da quanto tempo è in Italia? ਤੁਸੀਂ ਇਟਲੀ ਵਿੱਚ ਕਿੰਨੇ ਸਮੇਂ ਤੋਂ ਹੋ? Tu sei bravo. ਤੂੰ ਚੰਗਾ ਹੈ। Lei è bravo. ਤੁਸੀਂ ਚੰਗੇ ਹੋ।